ਤਰਨ ਤਾਰਨ ਜਿਮਨੀ ਚੋਣ ਵਿੱਚ ਲੱਗੇ ਗੁਜਰਾਤੀ ਵਿੱਚ ਝੰਡੇ, ਸਥਾਨਕ ਵਲੰਟੀਅਰਾਂ ਨੇ ਮੋੜਿਆ ਪਾਰਟੀ ਤੋਂ ਮੁਖ। ਇੱਜ਼ਤ ਦਾ ਸਵਾਲ ਬਣੀ ਤਰਨ ਤਾਰਨ ਦੀ ਜਿਮਨੀ ਚੋਣ। ਤਾਂ ਅੱਜ ਗੱਲ ਕਰਾਂਗੇ ਤਰਨ ਤਾਰਨ ਦੇ ਵਿੱਚ ਲੱਗੇ ਝੰਡਿਆਂ ਦੀ। ਤਾਂ ਸੋਸ਼ਲ ਮੀਡੀਆ ਦੇ ਉੱਪਰ ਮਸਲਾ ਕਾਫੀ ਤੇਜ਼ੀ ਦੇ ਨਾਲ ਜਿਹੜਾ ਵਾਇਰਲ ਹੋ ਰਿਹਾ ਹੈ ਕਿ ਆਮ ਆਦਮੀ ਪਾਰਟੀ ਨੂੰ ਗੁਜਰਾਤ ਤੋਂ ਵਲੰਟੀਅਰ ਸੱਦਣੇ ਪਏ ਜਾਂ ਫਿਰ ਝੰਡੇ ਗੁਜਰਾਤ ਤੋਂ ਮੰਗਾਉਣੇ ਪਏ, ਇਸ ਦੇ ਉੱਪਰ ਵੀ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ। ਸੁਖਪਾਲ ਸਿੰਘ ਭੁੱਲਰ, ਸਾਬਕਾ ਕਾਂਗਰਸ ਵਿਧਾਇਕ ਹਲਕਾ ਖੇਮਕਰਨ ਤੋਂ, ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਸਾਂਝੀ ਕਰਕੇ ਇਲਜ਼ਾਮ ਲਗਾਏ ਗਏ ਨੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਗੁਜਰਾਤੀ ਵਿੱਚ ਲਿਖੇ ਝੰਡੇ ਜਿਹੜੇ ਨੇ ਉਹ ਕਿਉਂ ਲਗਾਏ ਗਏ ਨੇ, ਕਿ ਇਹਨਾਂ ਨੂੰ ਗੁਜਰਾਤ ਤੋਂ ਬੰਦੇ ਸੱਦਣੇ ਪਏ ਨੇ ਜਾਂ ਫਿਰ ਇਹਨਾਂ ਨੂੰ ਝੰਡੇ ਗੁਜਰਾਤ ਤੋਂ ਲਿਆਉਣੇ ਪਏ ਨੇ। ਤਾਂ ਆਮ ਆਦਮੀ ਪਾਰਟੀ ਵਾਸਤੇ ਬਹੁਤ ਵੱਡਾ ਸਵਾਲੀਆ ਨਿਸ਼ਾਨ ਖੜਾ ਹੋ ਚੁੱਕਿਆ ਹੈ। ਤਾਂ ਗੱਲ ਕੀਤੀ ਜਾਵੇ ਕਿ ਵਲੰਟੀਅਰ ਇਹਨਾਂ ਦੇ ਕਿੱਥੇ ਨੇ, ਝੰਡੇ ਗੁਜਰਾਤੀ ਆ ਕੇ ਲਗਾ ਰਹੇ ਨੇ। ਤਾਂ ਜਿਹੜੇ ਤਰਨ ਤਾਰਨ ਹਲਕੇ ਦੇ ਲੋਕ ਨੇ, ਜੇਕਰ ਵਾਕਿਆ ਹੀ ਆਮ ਆਦਮੀ ਪਾਰਟੀ ਨੂੰ ਸਪੋਰਟ ਵੱਡੀ ਮਿਲ ਰਹੀ ਹੈ ਤਾਂ ਤਰਨ ਤਾਰਨ ਹਲਕੇ ਦੇ ਲੋਕ ਕਿੱਥੇ ਨੇ? ਗੁਜਰਾਤ ਤੋਂ ਝੰਡੇ ਲਿਆਂਦੇ ਜਾ ਰਹੇ ਨੇ, ਗੁਜਰਾਤੀ ਵਿੱਚ ਲਿਖਿਆ ਜਾ ਰਿਹਾ ਹੈ, ਤਾਂ ਆਮ ਆਦਮੀ ਪਾਰਟੀ ਦੇ ਝੰਡੇ ਪੰਜਾਬੀ ਵਿੱਚ ਕਿਉਂ ਨਹੀਂ ਲੱਗੇ? ਇਹ ਵੀ ਇੱਕ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ। ਸੁਖਪਾਲ ਸਿੰਘ ਭੁੱਲਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ, ਉਹ ਵੀ ਤੁਹਾਨੂੰ ਵੀਡੀਓ ਸੁਣਾਉਣੇ ਆ। ਤਾਂ ਗੱਲ ਕਰਾਂਗੇ ਜਿਮਨੀ ਚੋਣ ਤਰਨ ਤਾਰਨ ਦੀ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਇੱਜ਼ਤ ਦਾ ਸਵਾਲ ਬਣ ਚੁੱਕੀ ਹੈ, ਜਿੱਤਣਾ ਬਹੁਤ ਜ਼ਰੂਰੀ ਹੋ ਚੁੱਕਿਆ ਹੈ। ਸੀਐਮ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਜਿਨ੍ਹਾਂ ਨੇ ਕੰਮ ਕਰਵਾਏ ਹੁੰਦੇ ਨੇ ਉਹਨਾਂ ਨੂੰ ਮਸ਼ਹੂਰੀਆਂ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਤਾਂ ਅੱਜ ਉਹਨਾਂ ਨੂੰ ਫਲੈਕਸ ਬੋਰਡਾਂ ਦੇ ਜ਼ਰੀਏ ਜਿਹੜਾ ਵਾ ਸ਼ਹਿਰ ਦੇ ਵਿੱਚ, ਹਲਕੇ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਪ੍ਰਚਾਰ ਕਰਨਾ ਪੈ ਰਿਹਾ ਹੈ। ਕਿ ਉਹਨਾਂ ਦੇ ਕੰਮਾਂ ਦੇ ਵਿੱਚ ਢਿੱਲ ਕਿੱਥੇ ਰਹਿ ਗਈ ਕਿ ਉਹਨਾਂ ਨੂੰ ਜਿਹੜਾ ਪ੍ਰਚਾਰ ਕਰਨਾ ਪੈ ਰਿਹਾ? ਅਸੀਂ ਨਹੀਂ ਕਹਿ ਰਹੇ, ਇਹ ਸੀਐਮ ਸਾਹਿਬ ਦੇ ਬੋਲ ਨੇ ਕਿ ਜਿਨ੍ਹਾਂ ਨੇ ਕੰਮ ਕੀਤੇ ਹੁੰਦੇ ਨੇ ਉਹਨਾਂ ਨੂੰ ਪ੍ਰਚਾਰ ਕਰਨਾ ਨਹੀਂ ਪੈਂਦਾ, ਉਹਨਾਂ ਨੂੰ ਖੁਦ ਲੋਕ ਆਪ ਚਾਹੁਣ ਵਾਲੇ ਵੋਟਾਂ ਪਾਉਂਦੇ ਨੇ। ਸਾਬਕਾ ਕਾਂਗਰਸ ਵਿਧਾਇਕ ਸੁਖਪਾਲ ਸਿੰਘ ਭੁੱਲਰ ਵੱਲੋਂ ਕੀ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। ਤੁਸੀਂ ਜੁੜੇ ਰਹੋ ਐਨ ਆਰ I ਲੋਕ ਟੀਵੀ ਦੇ ਨਾਲ।
ਤਰਨ ਤਾਰਨ ਜਿਮਨੀ ਚੋਣ 'ਚ ਇਲੈਕਸ਼ਨ ਵਿੱਚ ਕੰਪੇਨ ਦੇ ਦੌਰਾਨ ਅੱਜ ਵੇਖਣ ਨੂੰ ਮਿਲਿਆ। ਪਹਿਲੀ ਗੱਲ ਤੇ ਵੀ ਸਰਕਾਰ ਦੀ ਜਿਹੜੀ ਧੱਕੇਸ਼ਾਹੀ ਆ ਉਹ ਸ਼ਰੇਆਮ ਸਾਹਮਣੇ ਨੂੰ ਦੇਖਣ ਨੂੰ ਮਿਲ ਰਹੀ ਵੀ ਪੁਲ ਦੇ ਉੱਤੇ ਆ ਵਿਖਾਇਆ ਸਰ ਕਿ ਸਰਕਾਰੀ ਪ੍ਰਾਪਰਟੀ ਦੇ ਉੱਤੇ ਕਿਸ ਤਰੀਕੇ ਨਾਲ ਜਿਹੜੀ ਹੈ ਸਰਕਾਰ ਦੀ ਆ ਵੇਖੋ ਇੱਥੇ ਲੱਗੇ ਆ, ਉਹ ਗਾਂਹ ਅੱਗੇ ਵੀ ਸਾਰੇ ਸਰਕਾਰੀ ਖੰਭਿਆਂ ਦੇ ਉੱਤੇ ਵੇਖਣ ਨੂੰ ਤੇ ਲੱਗਦਾ ਵੀ ਸ਼ਾਇਦ ਇਹ ਆਪ ਪਾਰਟੀ ਦੇ ਝੰਡੇ ਆ, ਪਰ ਜਿਹੜੇ ਆ ਭਾਸ਼ਾ ਖੜੇ ਬਣੇ ਐਨ ਇੱਧਰ ਇਹ ਕਿਹੜੀ ਭਾਸ਼ਾ ਲਿਖੀ ਆ? ਇਹ ਕੀ ਪੰਜਾਬ ਦੇ ਵਿੱਚ ਪੰਜਾਬ ਨੇ ਜਿਹੜਾ ਉਤਸ਼ਾਹ ਦੇ ਨਾਲ, ਪੰਜਾਬ ਦੇ ਲੋਕਾਂ ਨੇ ਬਦਲਾਅ ਦੇ ਨਾਲ ਜਿਹੜੀ ਇੱਕ ਸਰਕਾਰ ਚੁਣੀ ਸੀ ਕਿ ਸ਼ਾਇਦ ਕੋਈ ਸਾਡਾ ਕੋਈ ਭਲਾ ਹੋ ਸਕੇ, ਸ਼ਾਇਦ ਸਾਡੀ ਜਵਾਨੀ ਜਾਂ ਕਿਸਾਨੀ ਤੇ ਸਾਡਾ ਕੋਈ ਬਿਹਤਰ ਹੋ ਸਕੇ, ਅੱਜ ਉਹਦਾ ਆਹ ਨਤੀਜਾ ਸਾਹਮਣੇ ਨਿਕਲ ਆਉਂਦਾ ਵੀ ਪੰਜਾਬ ਦੇ ਵਿੱਚ ਪੰਜਾਬੀ ਤੇ ਦੂਰ ਦੀ ਗੱਲ, ਹਿੰਦੀ ਵੀ ਦੂਰ ਦੀ ਗੱਲ, ਤੇ ਕਿਹੜੀ ਭਾਸ਼ਾ ਜਿਹਨੂੰ ਪੜ੍ਹਨ ਲੱਗੇ ਵੀ ਸਾਨੂੰ ਤਾਂ ਸਮਝ ਨਹੀਂ ਲੱਗਦੀ, ਪਤਾ ਨਹੀਂ ਕਿਹੜੀ ਆ, ਹੈ ਬਿਹਾਰ ਦੀ ਆ ਕਿ ਗੁਜਰਾਤ ਦੀ ਆ ਕਿ ਕਿੱਥੋਂ ਦੀ ਆ, ਤੇ ਪੰਜਾਬ ਦੇ ਲੋਕਾਂ ਦਾ ਲੁੱਟਿਆ ਹੋਇਆ ਪੈਸਾ ਆਹ ਹਾਲ ਪੰਜਾਬ ਦੇ ਵਿੱਚ ਹੋਣ ਡਿਆ ਜੇ।
ਬਿਹਾਰ ਚੋਂ ਆਏ ਜਾ, ਬਿਹਾਰ ਚੋਂ ਆਏ ਜਾ।
ਸੋ ਮੇਰੀ ਬੇਨਤੀ ਹੱਥ ਬੰਨ੍ਹ ਕੇ ਸਾਰੇ ਹੀ ਤਰਨ ਤਾਰਨ ਦੇ ਵੋਟਰ ਸਾਹਿਬਾਨਾਂ ਨੂੰ ਵੀ ਹੁਣ ਹੀ ਜਾਗ ਜੋ, ਹੁਣ ਹੀ ਤਗੜੇ ਹੋ ਕੇ ਆਪ ਦੀ ਸਹੀ ਜਿਹੜੀ ਪਾਰਟੀ ਆ, ਜਿਹੜੀ ਪੰਜਾਬ ਦੇ ਔਖੇ ਸੌਖੇ ਵੇਲੇ ਪੰਜਾਬ ਨੂੰ ਮਾੜੇ ਹਾਲਾਤਾਂ ਦੇ ਵਿੱਚੋਂ ਕੱਢਣ ਨੂੰ, ਪੰਜਾਬ ਦੀ ਕਿਸਾਨੀ ਨੂੰ ਖੁਸ਼ਹਾਲੀ ਦੇ ਰਾਹ ਤੇ ਲੈ ਕੇ ਆਉਣ ਨੂੰ, ਪੰਜਾਬ ਨੂੰ ਨੌਜਵਾਨੀ ਨੂੰ ਜਿਹੜਾ ਨਸ਼ਿਆਂ ਤੋਂ ਬਚਾਉਣ ਲਈ ਜਿਹੜੀ ਪਾਰਟੀ ਆ ਕਾਂਗਰਸ ਪਾਰਟੀ, ਉਹਦਾ ਸਾਥ ਤੇ ਸਹਿਯੋਗ ਦਿਓ। ਔਰ ਇਹੋ ਜਿਹੇ ਬਰੂਪੀਆਂ ਤੋਂ ਜਿਹੜੇ ਪਤਾ ਨਹੀਂ ਕਿਹੜੇ ਸੂਬੇ ਦੇ ਝੰਡੇ ਲਿਆ ਕੇ ਇੱਥੇ ਲਾ ਕੇ ਤੇ ਪੰਜਾਬ ਦੇ ਲੋਕਾਂ ਨੂੰ ਫਿਰ ਸੱਤਾ ਧਿਰ ਜਿਹੜੀ ਪਾਰਟੀ ਉਹ ਗੁੰਮਰਾਹ ਕਰਨ ਡਈ ਆ, ਜਿਨ੍ਹਾਂ ਨੇ ਚੌਂ ਸਾਲਾਂ ਦੇ ਵਿੱਚ ਜਿਹੜਾ ਪੰਜਾਬ ਦਾ ਇੱਕ ਡੱਕਾ ਨਹੀਂ ਤੋੜਿਆ, ਸਿਵਾਏ ਲੁੱਟ ਖਸੁੱਟ ਤੇ ਗੁੰਡਾਗਰਦੀ ਤੇ ਗੈਂਗਸਟਰਵਾਦ ਤੋਂ ਬਗੈਰ ਕੱਖ ਬਦਲਾਅ ਨਹੀਂ ਦਿੱਤਾ। ਅੱਜ ਮੌਕਾ ਆਇਆ ਵੀ ਜਿਹੜੇ ਅਗਲਾ ਜਿਹੜਾ ਸਾਲ ਇੱਕ ਛੇ ਮਹੀਨੇ ਜਿਹੜੇ ਰਹਿ ਗਏ ਇਹਨਾਂ ਦੇ, ਵੀ ਲੋਕਾਂ ਦੀ ਜਾਨ ਸੌਖੀ ਕਰਨ ਨੂੰ ਇਹਨਾਂ ਨੂੰ ਇੱਕ ਕਰਾਰਾ ਜਵਾਬ ਦੇਣ ਦੀ ਲੋੜ ਹੈ। ਹੋਰ ਕੋਈ ਰਸਤਾ ਨਹੀਂ ਹੈਗਾ ਸਿਵਾਏ ਤੁਹਾਡੀ ਵੋਟ ਪਾਉਣ ਤੋਂ। ਸੋ ਇਹ ਸਿਆਸੀ ਗੱਲਾਂ ਨੂੰ ਪਾਸੇ ਰੱਖਦੇ ਹੋਏ ਵੀ ਆਹ ਜਿਹੜਾ ਹਾਲਾਤ ਜਿਹੜੇ ਬਣੇ ਪਏ ਆ ਵੀ ਸਰਕਾਰ ਦੀ ਪ੍ਰਾਪਰਟੀ ਦੀ ਜਿਹੜੀ ਮੌਜੂਦਾ ਸਰਕਾਰ ਹੈ ਦੁਰਵਰਤੋਂ ਕਰਨ ਡਈ ਔਰ ਪਤਾ ਨਹੀਂ ਕਿਹੜੇ ਸੂਬੇ ਦੇ ਕਿਹੜੇ ਝੰਡੇ ਲਿਆ ਕੇ ਇੱਥੇ ਪੰਜਾਬ ਦੇ ਲੋਕਾਂ ਦਾ ਜਿਹੜਾ ਵਾ ਉਹ ਮਜ਼ਾਕ ਉਡਾਇਆ ਜਾ ਰਿਹਾ, ਔਰ ਜਿਹੜੀ ਪੰਜਾਬ ਦੇ ਲੋਕਾਂ ਦੀ ਜਿਹੜੀ ਪੱਗ ਆ, ਜਿਹੜੀ ਸ਼ਾਨ ਇੱਕ ਜਿਹੜੀ ਬਣਾ ਕੇ ਦਿੱਤੀ ਸੀ, ਅੱਜ ਉਹਨੂੰ ਇੱਥੇ ਰੋਲਿਆ ਜਾ ਰਿਹਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।